ਪੰਜਾਬ ਦੀ ਮੁੱਖ ਫਸਲ ਝੋਨੇ ਦੀ ਹੈ ਜਿਹੜੀ ਕਿ ਤਕਰੀਬਨ 32 ਲੱਖ ਹੈਕਟੇਰ ਰਕਬੇ ਦੇ ਵਿੱਚ ਕਾਸ਼ਤ ਕੀਤੀ ਜਾ ਰਹੀ ਹੈ ਆ ਜਿਸ ਦੀ ਲਵਾਈ ਜਿਹੜੀ ਹੈ ਤਕਰੀਬਨ ਜਿਹੜੀ ਇੱਕ ਹਫਤੇ ਦੇ ਵਿੱਚ ਜਿਹੜੀ ਕੰਪਲੀਟ ਹੋ ਜਾਏਗੀ ਇਸ ਦੇ ਨਾਲ ਨਾਲ ਜਿਹੜੀ ਆ ਬਾਸਮਤੀ ਵੀ ਪੀਜੀ ਜਾ ਰਹੀ ਹੈ ਸੋ ਇਸ ਦੇ ਵਿੱਚ ਉਹ ਪਿੰਤਾ ਲਿਉਣ ਲਈ ਉਹ ਪਿੰਤਾ ਕਿਉਂ ਜੁੜੀ ਹੈ ਕਿਉਂਕਿ ਸਾਡਾ ਜਿਹੜਾ ਝੋਨੇ ਦੀ ਫਸਲ ਲਾਉਣ ਦੇ ਨਾਲ ਸਾਡਾ ਪਾਣੀ ਜਿਹੜਾ ਵਾ ਥੱਲੇ ਜਾ ਰਿਹਾ ਵਾ ਪਦਰ ਜੱਲੇ ਜਾ ਰਿਹਾ ਵਾ ਸਾਡਾ ਪ੍ਰਦੂਸ਼ਣ ਵਧ ਰਿਹਾ ਪਹਾਰੀ ਦੇ ਨਾਲ ਅੱਡੀ ਜੜੀਆਂ ਨੇ ਮਿੱਟੀ ਦੇ ਹਿੱਸੇ ਜਿਹੜੇ ਖਰਾਬ ਹੋ ਰਹੀ ਹੈ ਸੋ ਪੰਜਾਬ ਸਰਕਾਰ ਵੱਲੋਂ ਇਸ ਵਾਰੀ ਜਿਹੜਾ ਵਾ ਖਸਫਲੀ ਪਿੰਤਾ ਨੂੰ ਜਿਹੜਾ ਵਾ ਇੱਕ ਉਤਸ਼ਾਹ ਦੇਣ ਲਈ ਉਹਦੇ ਵਿੱਚ ਜਿਹੜੀਆਂ ਦਾਲਾਂ ਨੇ ਦਾਲਾਂ ਦੀ ਫਸਲਾਂ ਜਿਹੜੀਆਂ ਨੇ ਇਸ ਤੋਂ ਇਲਾਵਾ ਮੋਟੇ ਨਾਜ ਦੀ ਫਸਲਾਂ ਨੇ ਉਹਨਾਂ ਨੂੰ ਛਾਤ ਕੀਤਾ ਜਾ ਰਿਹਾ ਇਹਦੇ ਵਾਸਤੇ ਜਿਹੜਾ ਆ ਦਾਲਾਂ ਦੇ ਵਿੱਚ ਦੇਖੀ ਦੇਖੀਏ ਤੇ ਸਾਡੀ ਪਹਿਲਾਂ ਇੱਕ ਦੋ ਤਰ੍ਹਾਂ ਦੀ ਦਾਲਾ ਬਰੁੱਤਾਂ ਚ ਬੀਜ ਜਾਂਦੀਆਂ ਨੇ ਇੱਕ ਹੈਗੀ ਆ ਜਿਹੜੀ ਬਹਾਰਤ ਦੀ ਮੱਕੀ ਆ ਦਾਲਿਆ ਤੇ ਇੱਕ ਹੈ ਕੀ ਆ ਜਿਹੜੀ ਸਾਡੀ ਜਿਹੜੀ ਮੇਨ ਜਿਹੜੀ ਸੋਣੀ ਵਾਲੀ ਰੁੱਤ ਦੀ ਜਿਹੜੀ ਆ ਦਾਲਿਆ ਸੋ ਇਹਦੇ ਵਿੱਚ ਦੇਖੀਏ ਤੇ ਸਾਡੀ ਗਰਮੀ ਰੋਧੀ ਮੂੰਗੀ ਤੇ ਮਾਂ ਦੀ ਜਿਹੜੀ ਫਸਲ ਜਿਹੜੀ ਹੈ ਲਗਭਗ ਜਿਹੜੀ ਆ ਉਹ ਉਹਦੀ ਕਟਾਈ ਹੋ ਚੁੱਕੀ ਆ ਸੋ ਇਸ ਦੇ ਨਾਲ ਜਿਹੜਾ ਜਿਹੜਾ ਹੁਣ ਬਰਸਾਤੀ ਜਿਹੜੀ ਮੂੰਗੀ ਤੇ ਮਾਂ ਜਿਹੜੀ ਆ ਉਹਦੀ ਬਜਾਈ ਜਿਹੜੀ ਹੁਣ ਸ਼ੁਰੂ ਹੋਣੀ ਆ ਸੋ ਉਸ ਨੂੰ ਇਛਾਦ ਕਰਨ ਲਈ ਜਿਹੜਾ ਪੰਜਾਬ ਸਰਕਾਰ ਵੱਲੋਂ ਇਸ ਵਾਰ ਜਿਹੜਾ ਵਾ ਸਬਸਿਡੀ ਬੀ ਦਿੱਤਾ ਜਾ ਰਿਹਾ। ਤੋਂ ਉਹਦੇ ਵਿੱਚ ਜਿਹੜਾ ਮੂੰਗੀ ਦਾ ਬੀਜ ਜਿਹੜਾ ਵਾ ਉਹ 1 4 ਕਿਲੋ ਦੀ ਪੈਕਿੰਗ ਜਿਹੜੀ ਐ 660 ਰੁਪਏ ਦੀ ਉਹਦੀ ਕੀਮਤ ਆ। ਤੋਂ ਉੱਚ 200 ਰੁਪਏ ਸਬਸਿਡੀ ਆ। ਇਸੇ ਤਰ੍ਹਾਂ ਮਾਂਵਾਂ ਦੀ ਫਸਲ ਦੇ ਵਿੱਚ ਵੀ ਜਿਹੜੀ ਆ ਉਹ 4 ਕਿਲੋ ਦੀ ਪੈਕਿੰਗ ਐ ਤੇ ਉਹਦੀ 640 ਰੁਪਏ ਕੀਮਤ ਆ। ਤੋਂ ਉੱਚ ਵੀ 200 ਰੁਪਏ ਸਬਸਿਡੀ ਆ। ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਉਹ ਆਪਣੇ ਖੇਤੀਬਾੜੀ ਦਫ਼ਤਰਾਂ ਦੇ ਵਿੱਚੋਂ ਵੀ ਜਿਹੜਾ ਮੂੰਗੀ ਤੇ ਮਾਂ ਦਾ ਬੀ ਲੈ ਕੇ ਇਸ ਦੀ ਬਿਜਾਈ ਕਰਨ ਤਾਂ ਜੋ ਅਸੀਂ ਜਿਹੜੀ ਆਪਣੀ ਇੱਕ ਤਾਂ ਜ਼ਮੀਨ ਦੀ ਸਿਹਤ ਪੰਜ ਥਕੇ ਕਿਉਂਕਿ ਇਹਦੇ ਵਿੱਚ ਨਾਡਿਊਲ ਹੁੰਦੇ ਆ ਨਾਡਿਊਲ ਜਿਹੜੀ ਹੁੰਦੀ ਹੈ ਕਿ ਉਹ ਬੈਕਟੀਰੀਆ ਹੁੰਦਾ ਵਾ ਜਿਹੜਾ ਹਵਾ ਦੇ ਵਿੱਚੋਂ ਨਾਈਟ੍ਰੋਜਨ ਨੂੰ ਫਿਕਸ ਕਰਦਾ ਵਾ ਸੋ ਉਹਨੂੰ ਨਾਈਟ੍ਰੋਜਨ ਦੀ ਜਿਹੜੀ ਯੂਰੀ ਦੀ ਬਹੁਤੀ ਲੋੜ ਨਹੀਂ ਹੁੰਦੀ ਇਸ ਦੇ ਨਾਲ ਨਾਲ ਮੋٹے ਨਾਜ ਨੂੰ ਜਿਹੜਾ ਪ੍ਰਫੁੱਲਤ ਕੀਤਾ ਜਾ ਰਿਹਾ ਮੋٹے ਨਾਜ ਦੇ ਵਿੱਚ ਬਾਜਰਾ ਵਾ ਚਰੀਆ ਮੱਕੀ ਆ ਤੇ ਮੱਕੀ ਦੇ ਵਿੱਚ ਤਾਂ ਤਾਂ ਅ ਤਕਰੀਬਨ 10000 ਰੈਕਟੇ ਰਕਵੇ ਦੇ ਵਿੱਚ ਜਿਹੜੀ ਉਹਦੀ ਜਿਹੜੀ ਕਾਸ਼ਤ ਕਰਨ ਦੀ ਜਿਹੜੀ ਟੀਚਾ ਰੱਖਿਆ ਗਿਆ ਇਸੇ ਤਰ੍ਹਾਂ ਬਾਇਰੇ ਹੀਟ ਜਿਹੜਾ ਵਾ ਉਹ ਵੀ ਜਿਹੜੀ ਆਂਡੀ ਜੇਕਰ ਇਹ ਲੱਗਦਾਸਪੁਰ ਦੀ ਕਰੀਏ ਗੱਲ ਕਰੀਏ ਤੇ ਇਹਦੇ ਵਿੱਚ ਜਿਹੜਾ ਮੂੰਗੀ ਜਿਹੜੀ ਚਰੀ ਤੇ ਬਾਜਰੇ ਦਾ ਜਿਹੜੀ ਆ ਵੀ ਜਿਹੜਾ ਉਹ ਤੇ ਵੀ ਆਪਾਂ 3000 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਜਿਹੜੀ ਆ ਸਬਸਿਡੀਤੀ ਆ ਰਹੀ ਆ ਇਸ ਦੇ ਨਾਲ ਮੱਕੀ ਦਾ ਜਿਹੜਾ ਵਾ 2000 ਹੈਕਟੇ ਰਕਬਾਡ ਆ ਉਹ ਵੀ ਲਿਆ ਜਾ ਰਿਹਾ ਵਾ ਸੋ ਉਹਦੇ ਵਿੱਚ ਕਾਫੀ ਜਿਹੜੀ ਸਫਲਤਾ ਹਾਸਲ ਕਰ ਲਈ ਆ ਸੋ ਇਸ ਦੇ ਨਾਲ ਨਾਲ ਕਿਸਾਨ ਵੀਰਾਂ ਨੂੰ ਮੇਰੀ ਬੇਨਤੀ ਆ ਕਿ ਜਿਹੜਾ ਮੋਟਾ ਨਾਜ ਆ ਇਹਦੇ ਥੱਲੇ ਵੱਤੋਂ ਏਰੀਆ ਵਧਾਈਏ ਝੋਨੇ ਤੋਂ ਥੋੜਾ ਥੋੜਾ ਏਰੀਆ ਕੱਢ ਕੇ ਸਾਰਿਆਂ ਨੇ ਕਹਰੇ ਵੀ ਸਾਰੇ ਕੱਢ ਲੀਏ ਆਪਾਂ ਥੋੜਾ ਥੋੜਾ ਏਰੀਆ ਘਟਾ ਲਈਏ ਬਾਸਮੀ ਥੱਲੇ ਲਾਈਏ ਜਾਂ ਉਹਦੇ ਵਿੱਚ ਜ ਤੋ ਉਹਦੇ ਨਾਲ ਜਿਹੜੀਆਂ ਤਕਨੀਕਾਂ ਜਿਹੜੀਆਂ ਨੇ ਕਾਸ਼ਤਕਾਰੀ ਤਕਨੀਕਾਂ ਨੇ ਉਹ ਸਹੀ ਅਪਣਾਈਏ ਸੋ ਤਾਂ ਜਿਹੜਾ ਸਾਡੀ ਜਿਹੜੀ ਪੈਦਾਵਾਰ ਵੱਧ ਸਕੇ ਤਾਂਡੀ ਕਾਸਟ ਆਫ ਪ੍ਰੋਡਕਸ਼ਨ ਜਿਹੜੀ ਘੱਟ ਸਕੇ ਤੇ ਪੈਦਾਵਾਰ ਵੱਧ ਸਕੇ ਪੰਜਾਬ ਦੀਆਂ ਰਿਵਾਇਤੀ ਫਸਲਾਂ ਜੇ ਕਿਹਾ ਜਾਏ ਤੇ ਮੋਟਾ ਅਨਾਜ ਹੀ ਸੀ ਮੱਕੀ ਬਾਜਰਾ ਨੂੰ ਹੀ ਲੋਕ ਪੰਜਾਬ ਦੇ ਤਰਜੀਹ ਦਿੰਦੇ ਸੀ ਹੌਲੀ ਹੌਲੀ ਜਿਸ ਵੇਲੇ ਕਿਸਾਨਾਂ ਨੇ ਝੋਨਾ ਬੀਨਾ ਸ਼ੁਰੂ ਕਰਤਾ ਤੇ ਇਹਦੀ ਜਗ੍ਹਾ ਝੋਨਾ ਲੈਣਾ ਨੇ ਲੈਣਾ ਨੀ ਸ਼ੁਰੂ ਕਰਤੀ ਲੱਗਦਾ ਨਹੀਂ ਕਿ ਸਰਕਾਰਾਂ ਨੂੰ ਪਹਿਲੇ ਇਹਦੇ ਕਰਨੇ ਚਾਹੀਦੇ ਹੈ ਅਰੇਂਜਮੈਂਟ ਨੇ ਪਹਿਲਾਂ ਕੋਕਾ ਐਸ ਪੰਜਾਬ ਸਰਕਾਰ ਵੱਲੋਂ ਬਹੁਤ ਧਿਰ ਤੋਂ ਜਿਹੜਾ ਵਾ ਇਹ ਜਿਹੜਾ ਪ੍ਰਯਾਸ ਕੀਤੇ ਜਾ ਰਹੇ ਆ ਉਹਦੇ ਵਿੱਚ ਕੀ ਹੈ ਕਿ ਪਹਿਲਾਂ ਥੋੜੇ ਲੈਵਲ ਦੇ ਉੱਤੇ ਹੁਣ ਜਿਹੜਾ ਵਾ ਇਹਨੂੰ ਵੱਡੇ ਪੱਧਰ ਤੇ ਜਿਹੜਾ ਵਾ ਕਿਉਂਕਿ ਪਹਿਲਾਂ ਆਮ ਕਰਕੇ ਅਸੀਂ ਜਿਹੜੀ ਗਰਮੀ ਰੋਧੀ ਮੂੰਗੀ ਮਾਂ ਹੀ ਉਹਨੂੰ ਕਰ ਰਹੇ ਸੀ ਹੁਣ ਜਿਹੜੀ ਸੌਣੀ ਰੋਤੀ ਸੌਣੀ ਰੋਤੀ ਜਿਹੜੀ ਮੂੰਗੀ ਮਾਂ ਵਾ ਉਹਨੂੰ ਵੀ ਆਪਾਂ ਕਰ ਰਹੇ ਆ ਇਸ ਦੇ ਨਾਲ ਨਾਲ ਜਿਹੜੀ ਇਹ ਮੋਟਾ ਨਾਜਵੀ ਕਰ ਰਹੇ ਆ ਸੋ ਇਹ ਪ੍ਰਯਾਸ ਜਿਹੜੇ ਲਗਾਤਾਰ ਚੱਲਦੇ ਰਹਿਣੇ ਆ ਕਿਉਂਕਿ ਇਹਦੇ ਵਿੱਚ ਤੁਹਾਨੂੰ ਪਤਾ ਹੈ ਕਿ ਫਾਰਮਰ ਦੀ ਇੱਕ ਆਦਤ ਹੁੰਦੀ ਹੈ ਕਿ ਜਿਹੜੀ ਆਪਾਂ ਰਵਾਇਤੀ ਫਸਲ ਜਿਹ ਅੱਗੋ ਫਿਰ ਕੈਂਪ ਵੀ ਲਗਾਏ ਜਾ ਰਹੇ ਹਨ ਤਕਨੀਕੀ ਜਾਣਕਾਰੀ ਵੀ ਦੇ ਬਿਲਕੁਲ ਇਸ ਇਸ ਵਾਸਤੇ ਜਿਹੜੀ ਕਾਸ਼ਤਕਾਰੀ ਤਕਨੀਕਾਂ ਨੇ ਉਹਦੇ ਜਿਹੜੀ ਤਕਨੀਕੀ ਜਾਣਕਾਰੀ ਦੇਣ ਲਈ ਪਸਾਨਾ ਨੂੰ ਪਿੰਡ ਪੱਧਰ ਤੇ ਬਲਾਕ ਪੱਧਰ ਤੇ ਜਿਹੜੇ ਆ ਉਹ ਸਾਡੇ ਲਗਾਤਾਰ ਜਿਹੜੇ ਕੈਂਪ ਚੱਲਦੇ ਆ ਅੱਜ ਵੀ ਅਹੀਂ ਇੱਕ ਪਿੰਡ ਵਿੱਚ ਭੁੱਲਰ ਪਿੰਡ ਬਟਾਲਾ ਬਲਾਕ ਵਿੱਚ ਰੱਖਿਆ ਹੋਆ ਉਸੇ ਵੀ ਆਪਾਂ 11 ਵਜੇ ਰੱਖਿਆ ਹੋਆ ਇਸ ਤੋਂ ਇਲਾਵਾ ਸਾਡੀ ਦਿੱਲੀ ਜਿਹੜੇ ਚੱਲਦੇ ਨੇ ਕਿਉਂਕਿ ਸਾਡਾ ਜਿਹੜਾ ਇੱਕ ਜਲ ਸ਼ਕਤੀ ਬਿਆਨ ਆ ਜਿਹੜਾ ਇਹ ਬੂਟੇ ਲਾਉਣੇ ਆ 2000 20000 ਬੂਟੇ ਪਹਲਾ ਰਹੇ ਆ ਸਾਰੇ ਜ਼ਿਲ੍ਹੇ ਦੇ ਵਿੱਚ ਖੇਤੀਬਾੜੀ ਵਿਭਾਗ ਵੱਲੋਂ ਉਹ ਵੀ ਲੋਾਈ ਨਾਲ ਕਰਨੀ ਹੈ ਨਾਲ ਨਾਲ ਜਿਹੜੀ ਜਿਹੜੀ ਤੁਹਾਡੀ ਹੈਗੀ ਆ ਜਾਗਰੂਕਤਾ ਪੈਦਾ ਕਰਨੀ ਹੈ ਸੋ ਇਸ ਵਾਸਤੇ ਕੈਂਪੜੇ ਲਗਾਤਰ ਜੰਦੇ ਰਹਿਣਗੇ ਲਗਭਗ ਚੋਨੇ ਲੱਗ ਚੁੱਕਿਆ ਹੈ ਇਸ ਵਾਰ ਕਿੰਨਾ ਕੁ ਰਕਬਾ ਘਟਿਆ ਚੋਨੇ ਦਾ ਚੋਨੇ ਥਲੇ ਰੇ ਤਕਰੀਬਨ ਜਿਹੜਾ ਵਾ ਜੇ ਦੇਖੀਏ ਤਾਂ ਆਪਾਂ 2000 ਏਕਟੇ ਰਕਬਾ ਜਿਹੜਾ ਵਾ ਉਹ ਮੁੱਖ ਥਲੇ ਆਊਗਾ ਇਸ ਤੋਂ ਇਲਾਵਾ 3-4000 ਏਕਟੇ ਰਕਬਾ ਦਾ ਵਾ ਗਨੇ ਥਲੇ ਗਿਆ ਵਾ ਤਾਂ ਗਿਲਾ ਕੇ ਦੇਖੀਏ ਕਿ 4-5000 ਰਕਬਾ ਜਿਹੜਾ ਵਾ ਉਹ ਕਟਨ ਦੀ ਸੰਭਾਵਨਾ ਇਹਦੇ ਵਿੱਚ ਲੱਗਦਾ ਨਹੀਂ ਕਿ ਮਿਲਰਸ ਲਗਵਾਉਣ ਦੇ ਪ੍ਰਯਾਸ ਵੀ ਸ਼ੁਰੂ ਪਹਿਲੇ ਕਰਦੇ ਨੇ ਚਾਹੀਦੇ ਸੀ ਝੋਨੇ ਤੋਂ ਪਹਿਲਾਂ ਨਹੀਂ ਉਹ ਤੇ ਬੇਰਾ ਦਰਸਤਾ ਜਦੋਂ ਵੀ ਜਦੋਂ ਵੀ ਕੰਮ ਸ਼ੁਰੂ ਕਰ ਲਓ ਉਹੀ ਵਧੀਆ ਹੁੰਦਾ ਵਾ ਹੁਣ ਅਡਾ ਜਿਹੜਾ ਦਿਨੜਾਦਰ ਇਲਾਕਾ ਇਲਾਕਾ ਵਾ ਉਹਦੇ ਵਿੱਚ ਰੇਨਫੈਡ ਏਰੀਆ ਕਾਫੀ ਆ ਉੱਥੇ ਜਿਹੜਾ ਵਾ ਇਹਨੂੰ ਜਿਹੜੀ ਮੋਟਾ ਨਾਲ ਕਿਉਂ ਜਿਹੜਾ ਮੋਟਾ ਨਾਲ ਬੇਸਿਕਲੀ ਜਿਹੜਾ ਵਾ ਉਹ ਰੇਨਫੈਡ ਏਰੀਆ ਲਈ ਆ ਜਿਹੜਾ ਬਰਾਨੀ ਏਰੀਆ ਵਾ ਉਹ ਅਡੇ ਕੋਲ ਦਿਨੜਾਦਰ ਦਾ ਬਲਾਕ ਹੈਗਾ ਵਾ ਉੱਥੇ ਆਪਾਂ ਜਿਹੜਾ ਬਈ ਇਸ ਨੂੰ ਪ੍ਰੋਪੋਜ਼ ਜਿਹੜਾ ਜ਼ਿਆਦਾ ਪ੍ਰੋਪੋਜ਼ ਹੋਏ